ਹਾਏ ਰੱਬਾ, ਮੇਰਾ ਤੇ ਸਿਰ ਹੀ ਫਟੀ ਜਾਂਦਾ ਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਇਹ ਤਾਂ ਨਵੀਂ ਟੈਨਸ਼ਨ ਮੈਨੂੰ ਪਾ ਕੇ ਚਲ ਗਿਆ ਈ। ਕੀ ਮੈਂ ਚਾਅ ਲਾਡ ਪੂਰੇ ਕਰਨੇ ਸੀ। ਆ ਮਿੱਠਾ ਲੱਡੂ ਵੀ ਹੁਣ ਮੈਨੂੰ ਕੌੜਾ ਲੱਗਣਾ ਵਾ। ਕਿਤੇ ਡੱਬਾ ਆਉਂਦਾ ਹੁੰਦਾ ਸੀ ਘਰ ਤੇ ਮੁੱਕ ਪਹਿਲੋਂ ਜਾਂਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ, "ਭੈਣ ਫੜਾ ਮੈਨੂੰ, ਕੀ ਆਇਆ ਘਰ?" ਤੇ ਅੱਜ ਤੇ ਡੱਬੇ ਵੱਲ ਵੇਖਿਆ ਤੱਕ ਨਹੀਂ ਇਹਨੇ। ਮੈਂ ਤੇ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਬੈਠੀ। ਬੜਾ ਮਾੜਾ ਕੰਮ ਹੋ ਗਿਆ ਮੇਰੇ ਕੋਲੋਂ। ਮਾੜੀ ਜਿਹੀ ਮੈਨੂੰ ਸਲਾਹ ਕਰ ਲੈਣੀ ਚਾਹੀਦੀ ਸੀ ਇਹਨਾਂ। ਹਾਏ ਹਾਏ, ਮੰਨ ਤੇ ਜਾਂਦਾ ਹੀ ਆ, ਇਹ ਕਿਹੜਾ ਨਾ ਕਰਦਾ ਹੁੰਦਾ ਮੈਨੂੰ ਕਿਸੇ ਗੱਲ ਤੋਂ। ਮੈਂ ਵੀ ਹੇਰਾ ਫੇਰੀਆਂ ਖੇਡ ਗਈ ਇਹਨਾਂ। ਕੀ ਹੁੰਦਾ ਇਹਨੂੰ, ਛੱਡੀ ਤੇ ਇਹਨੇ ਹੈਗੀ ਸੀ, ਕਾਹਦਾ ਇਹਨੇ ਤਮਾਸ਼ਾ ਲਾਉਣਾ ਸੀ ਮੇਰਾ ਉੱਥੇ। ਮੈਂ ਤਮਾਸ਼ੇ ਤੋਂ ਡਰਦੀ ਨੇ ਇਹਨੂੰ ਦੱਸਿਆ ਕੱਖ ਨਹੀਂ। ਹੈਗਾ ਤੇ ਜਿੱਦਾਂ ਦਾ ਵੀ ਹੈਗਾ, ਮੇਰਾ ਭਰਾ ਹੀ ਆ, ਮੇਰੇ ਵਰਗਾ ਹੀ ਆ, ਮੈਂ ਤੇ ਅੱਗੇ ਕਹਿੰਦੀ, ਪਰ ਉਹਦੇ 'ਚ ਨਾ ਹੇਰ ਫੇਰ ਨਹੀਂ ਹੈਗਾ ਜਿਹੜਾ ਮੇਰੇ 'ਚ ਆ। ਜੇ ਇਹ ਨਾ ਨਾ ਮੰਨਿਆ ਤੇ ਮੁੰਡੇ ਦਾ ਵਿਆਹ ਰੁਕ ਜਾਣਾ। ਤੇ ਇੱਕ ਪਾਸੇ ਮੈਨੂੰ ਕਹਿ ਵੀ ਗਿਆ ਵਾ ਕਿ ਕੁੜੀ ਵਾਲਿਆਂ ਸਾਹਮਣੇ ਕੀ ਇੱਜ਼ਤ ਹੋਊਗੀ ਤੇਰੀ, ਨਾ ਕਰੇਂਗੀ ਤੇ। ਵਿੱਚੋਂ ਰਾਜੀ ਵੀ ਆ, ਪਰ ਗੁੱਸਾ ਵਿਖਾਉਣ ਡਿਆ ਵਾ। ਇਹਨੂੰ ਮਨਾਉਣਾ ਪੈਣਾ ਕਿਸੇ ਤਰੀਕੇ। ਅੱਜ ਮੈਂ ਇਹਨੂੰ ਮਨਾਉਣਾ ਹੀ ਮਨਾਉਣਾ ਹਰ ਹਾਲ 'ਚ। ਜੇ ਨਾ ਮੰਨਿਆ, ਫਿਰ ਮੈਂ ਕੀ ਕਰੂੰਗੀ? ਹਾਏ ਹਾਏ, ਕੌਣ? ਕਿਤੇ ਆ ਤਾਂ ਨਹੀਂ ਗਿਆ? ਵੇਖਾਂ ਬੂਹਾ ਖੋਲ ਕੇ। ਹਾਏ ਹਾਏ, ਗਿਆ ਵੀ ਬੜੇ ਗੁੱਸੇ 'ਚ ਸੀ।
ਕੀ ਗੱਲ, ਵੇਖ ਕੇ ਹੈਰਾਨ ਹੋ ਗਈ ਆ? ਭੈਣ ਆ ਤੇਰੀ ਮੈਂ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਬੜੀ ਬੁਝੀ ਬੁਝੀ ਜਿਹੀ ਬੁਲਾਈ ਆ।
ਹੈਰਾਨ ਮੈਂ ਕਿਉਂ ਨਾ ਹੋਵਾਂ, ਇੰਨੇ ਸਾਲਾਂ ਬਾਅਦ ਮੈਂ ਤੇ ਵੇਖ ਕੇ ਹੈਰਾਨ, ਕਿਸ ਤਰ੍ਹਾਂ ਤੈਨੂੰ ਮੇਰਾ ਰਾਹ ਆ ਗਿਆ?
ਬਸ ਆ ਹੀ ਗਿਆ, 2 ਦਿਨ ਹੋ ਗਏ ਨੇ ਨਾਨ ਵੱਲ ਆਈ ਹਾਂ, ਮੈਂ ਕਿਹਾ ਚੱਲ ਅੱਜ ਭੈਣ ਵੱਲ ਵੀ ਚੱਲ ਜਾਂ। ਕਰਨ ਕਿੱਥੇ ਆ?
ਆ ਜਾ, ਆ ਜਾ, ਕਰਨ ਦੁਕਾਨ ਤੇ ਆ। ਕਿਉਂ, ਕੀ ਹੋਇਆ?
ਤੇ ਬਾਹਰ ਮੇਰੇ ਗੱਡੀ 'ਚ ਬੈਗ ਪਿਆ ਸੀ, ਉਹਨੂੰ ਕਹੋ ਕੱਢ ਲਿਆਵੇ।
ਕਢਾ ਲੈਨੀ ਮੈਂ, ਮੈਂ ਪਾਣੀ ਲੈ ਕੇ ਆਈ।
ਨਹੀਂ, ਪਾਣੀ ਨਹੀਂ ਮੈਂ ਪੀਣਾ, ਬੈਗ ਕਢਾ ਲਿਆ ਪਹਿਲੇ ਮੇਰੇ, ਗੱਡੀ ਵਾਲੇ ਨੇ ਜਾਣਾ ਵੀ ਆ ਵਾਪਸ।
ਕਢਾ ਲੈਨੀ। ਹਾਏ ਹਾਏ, ਇੱਕ ਮੁਸੀਬਤ ਟਲੀ ਨਹੀਂ ਆ, ਦੂਜੀ ਆ ਗਈ ਬਿਨ ਬੁਲਾਏ। ਨਾ ਅਤਾ ਨਾ ਪਤਾ, ਮੂੰਹ ਚੁੱਕ ਕੇ ਤੇ ਤੁਰੀ ਆਈ। ਦੱਸ, ਇੰਨੇ ਸਾਲਾਂ ਬਾਅਦ ਨਾ ਅੱਜ ਹੀ ਇਹਨੂੰ ਮੇਰਾ ਚੇਤਾ ਆਉਣਾ ਸੀ। ਰੋਅਬ ਪਾਉਣ ਲੱਗ ਪਈ ਮੇਰੇ ਤੇ, ਹੈਂ, ਇਹ ਬੈਗ ਕੱਢ ਲਿਆ, ਕੱਢ ਲਿਆਉਣੀ ਤੇਰੇ ਬੈਗ ਵੀ, ਫੜੀ ਆਉਣੀ ਪਰਸ ਜਿਹਾ ਤੇ ਆਪਣਾ ਬੈਗ ਵੀ ਧੋਈ ਲਿਆ। ਸਿਆਪਾ, ਹੁਣ ਆਈ ਆ ਨਾ, ਮੈਨੂੰ ਨਹੀਂ ਲੱਗਦਾ ਜਾਊਗੀ ਇੱਥੋਂ 2 ਮਹੀਨੇ। ਸੱਚੀ, ਮੈਂ ਤਾਂ ਵੀਰ ਨੂੰ ਮਨਾਉਣਾ ਸੀ, ਉੱਤੋਂ ਰੰਦ ਪਾ ਕੇ ਰੱਖ ਦੇਣਾ ਇਹਨੇ।
ਵੇਖਾਂ ਕਿੱਡੇ ਰੰਗ ਉੱਡੇ ਇਹਦੇ, ਵੇਖ ਕੇ ਸਾਰਾ ਕੁਛ ਮਲ ਮਲਾ ਕੇ ਤੇ ਇੱਥੇ ਬੈਠੀ ਆ। ਕੋਈ ਨਹੀਂ, ਦੱਸਦੀ ਇਹਨੂੰ ਵੀ ਮੈਂ ਪਤਾ। ਮੈਂ ਕਿਤੇ ਮਰ ਥੋੜਾ ਗਈ ਹਾਂ, ਗਈ ਹਾਂ ਥੋੜੇ ਚਿਰ ਲਈ ਬਾਹਰ। ਇਹ ਤੇ ਆਪਣਾ ਹੀ ਸਾਰਾ ਰਾਜ ਭਾਗ ਬਣਾ ਕੇ ਬੈਠੀ ਸੀ ਨਾ। ਕੋਈ ਨਹੀਂ, ਇਹ ਨਹੀਂ ਕੁਛ ਦੱਸਦੀ, ਲਾਗੋਂ ਬੰਨੇ ਰਿਪੋਰਟਾਂ ਤਾਂ ਸਾਰੀਆਂ ਮੈਨੂੰ ਰਹਿੰਦੀਆਂ ਹੀ ਸੀ ਨਾ।
ਹਜੇ ਤੇ ਇਹਦੇ ਰੰਗ ਹੀ ਉੱਡੇ ਨਾ ਮੈਨੂੰ ਵੇਖ ਕੇ। ਕੋਈ ਨਹੀਂ, ਆ ਲੈਣ ਦੇ ਇੱਥੇ ਜਰਾ ਕੁ, ਅੱਜ ਇਹਦੀ ਫੂਕ ਵੀ ਕੱਢ ਕੇ ਹੀ ਜਾਣੀ ਆ।
ਭੈਣ।
ਕਢਾ ਲਏ ਬੈਗ ਮੇਰੇ?
ਹਾਂ, ਉਹ ਵੇਖ ਮੈਂ ਰੱਖ ਤੇ ਤੇਰੇ ਬੈਗ ਕੱਢ ਕੇ। ਪਹਿਲਾਂ ਮੈਨੂੰ ਦੱਸ, ਚਾਹ ਬਣਾਵਾਂ ਘੁੱਟ ਘੁੱਟ ਕੇ ਕੀ ਕਰਾਂ, ਰੋਟੀ ਦਾ ਇੰਤਜ਼ਾਮ ਕਰ ਲਵਾਂ?
ਚੱਲ ਚੰਗਾ ਕੀਤਾ। ਨਾ ਤੇ ਮੈਂ ਹਜੇ ਪੀਣੀ ਚਾਹ ਤੇ ਨਾ ਰੋਟੀ।
ਕਿਉਂ?
ਤੈਨੂੰ ਦੱਸਿਆ ਮੈਂ ਨਨਾਣ ਵੱਲੋਂ ਆਈ ਆ, ਖਾ ਪੀ ਕੇ ਆਈ ਆ।
ਅੱਛਾ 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 ਅੱਛਾ।
ਮੈਨੂੰ ਇਹ ਦੱਸ ਪਹਿਲਾਂ, ਕਰਨ ਕਿੱਥੇ ਆ?
ਕਰਨ ਤਾਂ ਭੈਣ ਦੁਕਾਨ ਤੇ ਗਿਆ ਵਾ।
ਤੇ ਸੁੱਖ ਕਿੱਥੇ ਆ?
ਸੁੱਖ ਵੀ ਇੱਥੇ ਕਿਤੇ ਹੀ ਹੋਣਾ ਵਾ, ਜਾਂ ਕਰਨ ਦੇ ਨਾਲ ਹੀ ਹੋਣਾ ਵਾ। ਮੈਨੂੰ ਕਿਹੜਾ ਦੱਸਦੇ ਹੀ, ਆਉਂਦਾ ਹੀ ਘਰੋਂ ਫੇਰ ਖਾ ਪੀ ਕੇ ਨਿਕਲ ਜਾਂਦਾ ਹੀ, ਆ ਜਾਂਦਾ ਹੁਣੇ। ਕੋਈ ਨੀ।
ਜਿਹੜੀ ਗੱਲ ਵਿੱਚੋਂ ਕੱਟ ਗਈ ਆ ਪੀਣ ਵਾਲੀ, ਉਹ ਬੋਲਦੇ ਹਾਂ ਪੂਰੀ।
ਹਾਏ ਹਾਏ, ਪੀਣ ਵਾਲੀ ਤੇਰੇ ਤੋਂ ਕੋਈ ਓਹਲਾ ਵਾ? ਦੱਸ ਤੂੰ ਕੀ ਨਹੀਂ ਜਾਣਦੀ? ਤੈਨੂੰ ਪਤਾ ਤੇ ਹੈਗਾ ਸੀ, ਇਸੇ ਕਰਕੇ ਤੇ ਗਈ ਹਾਂ ਛੱਡ ਕੇ ਉਹਨੂੰ ਕਿ ਪੀਂਦਾ ਬੜਾ ਵਾ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ।
ਉਦੋਂ ਇੰਨਾ ਤੇ ਨਹੀਂ ਪੀਂਦਾ ਜਦੋਂ ਮੈਂ ਛੱਡ ਕੇ ਗਈ ਹਾਂ। ਜਿਹੜੇ ਹਾਲਾਤ ਹੁਣ ਉਹਦੇ ਕਿ ਅਸੀਂ ਕਰ ਦਿੱਤੇ ਆ।
ਕੀ?
ਆ ਮਕਾਨ ਹੁਣ ਬਣਾਇਆ, ਆਪਣਾ ਬਣਾਇਆ ਵਾ?
ਆਹੋ, ਤੇ ਹੁਣ ਪਿੰਡ ਵਾਲਾ ਵੇਚਿਆ, ਸੁੱਖ ਨਾਲ ਮੁੰਡਾ ਮੇਰਾ ਜਵਾਨ ਹੋ ਗਿਆ ਵਾ ਨਾ, ਦਿਨ ਰਾਤ ਕਮਾਈ ਕਰਦਾ ਤੇ ਆ ਫਿਰ ਪਾਉਣਾ ਹੀ ਮਹਿਲ। ਤੈਨੂੰ ਪਤਾ ਪਿੰਡਾਂ 'ਚ ਕਿਹੜਾ ਐਡਾ ਅੱਜ ਕੱਲ ਰਹਿ ਗਿਆ ਜਿਹੜਾ ਮੈਂ ਉੱਥੇ ਰਹਿਣਾ ਸੀਗਾ।
ਪਤਾ ਮੈਨੂੰ, ਜਿਹੜਾ ਤੇਰਾ ਮੁੰਡਾ ਨਾ ਦਿਨ ਰਾਤ ਕਮਾਈਆਂ ਕਰਦਾ ਵਾ, ਸਭ ਕੁਝ ਮੈਨੂੰ ਪਤਾ ਵਾ। ਪਹਿਲੇ ਤਾਂ ਤੁਹਾਡੇ ਘਰ ਦੀ ਰੋਟੀ ਵੀ ਨਹੀਂ ਪੂਰੀ ਹੁੰਦੀ ਤੇ ਆ ਇੰਨੀ ਛੇਤੀ ਇੱਕਦਮ ਏਦਾਂ ਮਹਿਲ ਪੈ ਗਏ ਨਾ, ਪਤਾ ਮੈਨੂੰ ਸਭ ਕਿੱਥੋਂ ਪਏ ਨੇ।
ਹਾਏ ਹਾਏ, ਦੱਸ ਪੈਣੇ ਨਹੀਂ, ਤੂੰ ਤੇ ਹੱਥ ਪੱਲਾ ਝਾੜਤਾ। ਮੈਂ ਤੇ ਬਾਹਰ ਚੱਲੀ, ਮੈਂ ਤੁਹਾਨੂੰ ਕਿਉਂ ਵੇਖਾਂ, ਕਿਉਂਕਿ ਸਾਡੇ ਹਾਲਾਤ ਮਾੜੇ ਸੀ ਨਾ, ਤਾਂ ਤੂੰ ਵੇਖਿਆ ਨਹੀਂ। ਤੇ ਅੱਜ ਤੂੰ ਆਉਂਦਿਆਂ ਫੇਰ ਮੈਨੂੰ ਟੌਂਚਾਂ ਲਾਉਣ ਲੱਗ ਪਈ ਆ। ਆਈ ਆ, ਰਾਜੀ ਖੁਸ਼ੀ ਰਹਿ, ਮੁੰਡੇ ਨੂੰ ਕਿਤੇ ਸੀਸ ਦਿਆ ਕਰ।
ਜਿੱਥੇ ਵੀ ਗਈ ਹਾਂ ਨਾ, ਆਪਣੀ ਕਮਾਈ ਤੇ ਗਈ ਹਾਂ, ਆਪਣੇ ਬੰਦੇ ਦੀ ਕਮਾਈ ਤੇ ਗਈ ਹਾਂ। ਤੇਰੇ ਵਾਂਗੂ ਨੀ ਭਰਾ ਦੀ ਕਮਾਈ ਨੂੰ ਹੜੱਪ ਕੇ ਬੈਠੀ ਆ। ਸਭ ਪਤਾ ਮੈਨੂੰ।
ਬਸ ਕਰ ਭੈਣ, ਤੇਰਾ ਬੰਦਾ ਚੰਗਾ ਸੀ, ਤੇਰਾ ਘਰ ਬਾਰ ਚੰਗਾ ਸੀ ਤੇ ਤੈਨੂੰ ਅਗਲਾ ਲੈ ਗਿਆ, ਤੇ ਇੱਧਰ ਕੀ ਮਿਹਣੇ ਦੇਨੀ ਆ?
ਉਹ ਲੈ ਬੱਲੇ, ਮੇਰੀ ਗੁਰਜੀਤ ਭੈਣ ਵੀ ਆਈ ਆ। ਕੀ ਹਾਲ ਈ?
ਮੇਰਾ ਤਾਂ ਠੀਕ ਆ, ਤੇ ਤੂੰ ਵੀਰਾ ਕੀ ਹਾਲ ਬਣਾਇਆ ਆਪਣਾ?
ਵਧੀਆ ਵਧੀਆ। ਆ ਫੜ, ਆ ਵੀ ਕਰਨ ਨੂੰ ਦੇ ਦੇ।
ਕੀ ਹੋ ਗਿਆ ਵਾ? ਇੰਨੀ ਪੀ ਕੇ ਆਇਆ ਵਾ? ਟਾਈਮ ਕਿਹੜਾ ਹੋਇਆ ਤੇ ਇੰਨਾ ਟਾਈਮ ਵੀ ਨੀ, ਤੂੰ ਏਦਾਂ ਰੱਜ ਕੇ ਆ ਗਿਆ ਵਾ।
ਟਾਈਮ ਵਧੀਆ ਆ ਗਏ ਟਾਈਮ, ਇਹਨੇ ਬੜੇ ਸੋਹਣੇ ਟਾਈਮ ਲਿਆ ਕੇ ਰੱਖੇ ਤੇਰੇ ਮਗਰੋਂ ਇਹਨੇ ਮੇਰੇ ਤੇ।
ਆ ਕੀ ਕੀਤਾ ਹਾਲ? ਸਿਖਰ ਦੁਪਹਿਰੇ ਰੱਜਿਆ ਫਿਰਦਾ ਵਾ।
ਤੀ ਉਹਨਾਂ ਮੇਰੇ ਸਿਰ 'ਚ ਖੇ, ਕਿੰਨਾ ਤੈਨੂੰ ਮੈਂ ਰੋਕਦੀ ਆ ਕਿ ਨਾ ਪੀਆ ਕਰ, ਨਾ ਪੀਆ ਕਰ, ਕਿਤੇ ਮੇਰੇ ਆਖੇ ਲੱਗ ਜੇ ਤੇ ਘਾਟਾ ਹੀ ਕਾਹਦਾ ਵਾ। ਤੈਨੂੰ ਮੈਂ ਕਿਹਾ ਸੀ ਨਾ ਮੁੰਡੇ ਕੋਲ ਚੱਲ ਜੀ, ਦੁਕਾਨ ਤੇ ਕਿਉਂ ਨਹੀਂ ਗਿਆ? ਕਿੱਥੇ ਬਹਿ ਗਿਆ ਹਾਂ ਜਾ ਕੇ?
ਦੱਸ ਸੁੱਖ, ਦੱਸ ਹੁਣ ਉਹ ਕੀ ਪੁੱਛਣ ਦੇ।
ਹੁਣ ਮੈਂ ਭੈਣ ਨੂੰ ਵੀ ਦੱਸਾਂ ਤੇਰੀਆਂ ਗੱਲਾਂ? ਮੈਨੂੰ ਤਾਂ ਸ਼ਰਮ ਆਉਂਦੀ ਹੈ ਮੈਨੂੰ, ਤੈਨੂੰ ਸ਼ਰਮ ਆਉਂਦੀ ਆ।
ਦੱਸ ਦੇ।
ਮੂੰਹ ਤੇ ਮਿੱਠਾ ਕਰਾ। ਕਿੱਥੇ ਈ ਉਹ? ਉਹ ਕਿੱਥੇ ਗੋਲ ਗੋਲ ਜਿਹਾ ਵਿਖਾ ਖਵਾ ਇਹਨੂੰ, ਦੱਸਿਆ ਨਹੀਂ ਆ।
ਹਾਏ ਹਾਏ, ਖਵਾ ਦੰਨੀ ਹੁਣੇ, ਆਉਂਦਾ ਹੀ ਉਹਦਾ ਮੂੰਹ ਮਿੱਠਾ ਕਰਾ ਦਾਂ ਮੈਂ।
ਕਾਹਦਾ ਮੂੰਹ ਮਿੱਠਾ ਕਰਾਉਣਾ ਵਾ? ਦੱਸ ਮੈਨੂੰ ਜਰਾ।
ਲੈ ਮੇਰੇ ਨਾਲ ਤੇ ਪਰਦਾ ਰੱਖਣਾ ਰੱਖਣਾ ਹੀ, ਭੈਣ ਨਾਲ ਵੀ ਰੱਖਿਆ ਹੀ ਨਾ। ਭੈਣਾਂ ਜਿਹੜੀਆਂ ਹੁੰਦੀਆਂ ਨਾ, ਉਹ ਤੇ ਆਪਣੇ ਦਿਲ ਦਾ ਸਾਰਾ ਰਾਜ ਖੋਲ ਦਿੰਦੀਆਂ। ਮੈਂ ਤੇ ਤੇਰਾ ਭਰਾ ਹਾਂ, ਇਹ ਤੇ ਤੇਰੀ ਭੈਣ ਹੀ ਨਾ, ਇਹਦੇ ਨਾਲ ਗੱਲ ਗੁੱਲ ਕੋਈ ਕਰ ਦਿੰਦੀ। ਵਾਹ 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 ਭੈਣ ਤੇਰੇ ਵਾਹ।
ਕੀ ਗੱਲ ਕਰਦੀ ਮੈਂ ਭੈਣ ਨਾਲ, ਜਿਹਨੇ ਅੱਜ ਤੀਕਾ ਮੈਨੂੰ ਫੋਨ ਨਹੀਂ ਕੀਤਾ ਕਦੀ, ਮੇਰਾ ਦੁੱਖ ਸੁੱਖ ਨਹੀਂ ਪੁੱਛਿਆ ਹੈ। ਤੇਰਾ ਪੁੱਛਿਆ ਸੀ? ਭੈਣ ਨਾਲ ਦੁੱਖ ਸੁੱਖ ਕਰ ਦਿੰਦੀ।
ਵੇਖ ਲਾ, ਇੱਕ ਕੀ ਕਹਿੰਦੇ ਹੁੰਦੇ, ਇੱਕ ਚੋਰੀ ਉੱਤੋਂ ਸੀਨਾ ਚੋਰੀ।
ਹਾਏ ਹਾਏ, ਮੈਂ ਕਾਹਦੀ ਚੋਰੀ ਕਰ ਲਈ? ਤੈਨੂੰ ਮੈਂ ਅੱਗੇ ਵੀ ਕਹਿਣ ਡਈ ਆ, ਕਾਹਲੀ ਕਾਹਲੀ ਕੰਮ ਹੋ ਗਿਆ ਵਾ।
ਬਸ ਕਰੋ ਤੁਸੀਂ, ਬੈਸੀ ਨਾ ਜਾਓ। ਕੋਈ ਗੱਲ ਦਾ ਮੂੰਹ ਸਿਰ ਵੀ ਫੜਾਓ ਮੈਨੂੰ, ਕੀ ਗੱਲਾਂ ਕਰੀ ਜੰਨੇ ਆ?
ਭੈਣ ਆਲਾ ਫੜ ਲਾ ਫਿਰ, ਕਹਿਣ ਤੇ ਦਈ ਆ।
ਨੀ ਭੈਣਾ ਸੁਣ ਲਾ।
ਤੈਨੂੰ ਕਹਿ ਤੇ ਦਈ ਕਾਹਲੀ ਕਾਹਲੀ ਹੋ ਗਿਆ ਕੰਮ, ਪੁੱਛ ਤੇ ਸਹੀ ਕਿਹੜਾ ਕੰਮ ਹੋ ਗਿਆ।
ਉਹ ਤੇ ਪੁੱਛਣ ਨੀ, ਗੋਲ ਮੋਲ ਗੱਲਾਂ ਕਰੀ ਜੰਨੀ ਆ। ਤੂੰ ਹੀ ਦੱਸ ਦੇ ਮੈਨੂੰ।
ਦੱਸ ਦਿੰਨੀ ਭੈਣੇ, ਮੈਂ ਹੀ ਦੱਸ ਦਿੰਨੀ। ਨੀ ਕਰਨ ਦਾ ਠਾਕਾ ਲਾਇਆ ਈ।
ਵਾਹ ਤੇਰੇ, ਭਰਾ ਕੁਵਾਰਾ ਬੈਠਾ ਤੇ ਪੁੱਤ ਨੂੰ ਤੂੰ ਘੋੜੀ ਚੜਨ ਦੀ ਤਿਆਰੀ ਕਰੀ ਫਿਰਦੀ ਆ।
ਹਾਏ ਹਾਏ, ਮੈਨੂੰ ਇਹ ਦੱਸ ਨਾ, ਇਹਦਾ ਰਿਸ਼ਤਾ ਹੋਣ ਡਿਆ ਸੀ ਪਹਿਲੋਂ, ਉਦੋਂ ਤੂੰ ਕਿਉਂ ਭੱਜੀ ਹੈ ਰਿਸ਼ਤੇ ਚੋਂ? ਕਹਿੰਨੀ ਹੈ ਮੈਂ ਨੀ ਕਿਸੇ ਰਿਸ਼ਤੇ 'ਚ ਪੈਣਾ।
ਤੂੰ ਬਾਰ-ਬਾਰ ਮੈਨੂੰ ਭੱਜੀ ਭੱਜੀ ਸੁਣਾਈ ਜੰਨੀ ਆ।
ਉਹ ਚੇਤਾ ਭੁੱਲ ਗਿਆ ਵਾ।
ਜੇ ਤੂੰ ਜ਼ਿੰਮੇਵਾਰੀ ਚੁੱਕੀ ਸੀ ਤੇ ਚੱਜ ਨਾਲ ਚੁੱਕਦੀ, ਉਹਨੂੰ ਵਿਆਹੁੰਦੀ।
ਨੀ ਉਹਨੂੰ ਹੀ ਵਿਆਹੁਣਾ ਵਾ, ਨੀ ਉਹਨੂੰ ਹੀ ਵਿਆਹੁਣਾ, ਉਹਦੀ ਗੱਲ ਛੇੜੀ ਮੈਂ। ਇਹ ਨਹੀਂ ਸਮਝਦਾ ਮੇਰੀ
ਬੱਲੇ ਤੇਰੇ।
ਭੈਣ ਤੇਰੇ ਤੇ ਵੀ ਹਾਸਾ ਆਉਂਦਾ ਈ, ਪੀਤੀ ਮੈਂ ਜ਼ਹਿਰ ਤੈਨੂੰ ਵੀ ਆ।
ਗੱਲ ਨੂੰ।
ਇਹਨਾਂ ਮੇਰੀ ਕਾਹਦੀ ਜ਼ਿੰਮੇਵਾਰੀ ਚੁੱਕੀ ਆ? ਇਹਨਾਂ ਦੀ ਮੈਂ ਚੁੱਕੀ ਜ਼ਿੰਮੇਵਾਰੀ।
ਲੈ ਦੱਸ ਹੁਣ, ਜੋ ਗੱਲਾਂ ਮੈਂ ਸੁਣਦੀ ਹਾਂ ਨਾ ਬਾਹਰੋਂ ਬਾਹਰ, ਸੱਚ ਹੀ ਨੇ ਉਹ।
ਜਿਹੜਾ ਹਾਂ
ਕਿਹੜੀਆਂ ਗੱਲਾਂ ਤੂੰ ਬਾਹਰੋਂ ਬਾਹਰ ਸੁਣਦੀ ਹੈ? ਕੌਣ ਸੁਣਾਉਂਦਾ ਤੈਨੂੰ ਸਾਡੀਆਂ ਗੱਲਾਂ?
ਮੈਂ ਹੀ ਚਲ ਗਈ ਹਾਂ ਬਾਹਰ, ਰਿਸ਼ਤੇਦਾਰ ਸਾਰੇ ਤੇ ਨਹੀਂ ਮੇਰੇ ਨਾਲ ਬਾਹਰ ਤੁਰ ਪਏ ਸੀ। ਸਾਰੀ ਰਿਸ਼ਤੇਦਾਰੀ ਇੱਥੇ ਹੀ ਆ। ਨਨਾਣ ਮੇਰੀ ਸੁੱਖ ਨਾਲ ਇੱਥੇ ਲਾਗੇ ਹੀ ਵਿਆਹੀ, ਜਿੱਥੇ ਤੂੰ ਕੋਠੀ ਪਾ ਲਈ ਆ, ਤੈਨੂੰ ਵੀ ਪਤਾ ਵਾ।
ਆ ਤੇ ਫੇਰ ਪਤਾ ਤੇਰੀ ਨਨਾਣ ਨੂੰ, ਉਹ ਕਿਹੜਾ ਇੱਧਰ ਵੜ ਗਈ ਕਦੀ? ਉਹਨੇ ਤੇ ਨਾ ਆ ਕੇ ਪੁੱਛਿਆ ਕਿ ਮੈਂ ਹੀ ਪੁੱਛਾਂ ਵਾ ਉਹਦੀ ਭੈਣ ਨੂੰ ਜਾ ਕੇ।
ਅੱਛਾ, ਉਹ ਕਾਹਦੀ ਗੱਲੋਂ ਆਵੇ? ਜਦੋਂ ਤੁਸੀਂ ਉਹਦੀ ਭਰਜਾਈ ਨੂੰ ਨਾ ਪੁੱਛੋ ਗਿੱਛੋ ਤੇ ਉਹ ਤੁਹਾਡੇ ਘਰ ਕੀ ਦਾਣੇ ਲੈਣ ਆਵੇ? ਪਰ ਉਹ ਰਿਪੋਰਟ ਤੁਹਾਡੀ ਸਾਰੀ ਰੱਖਦੀ ਸੀ, ਆਂਡੋ ਗਵਾਂਡੋ ਸਭ ਦੱਸਿਆ ਉਹਨੇ ਮੈਨੂੰ। ਮੈਂ ਵੀ ਐਵੇਂ ਨਹੀਂ ਆਈ, ਮੈਂ ਵੀ ਪੱਕੇ ਪੈਰੀ ਆਈ ਆ, ਸਾਰਾ ਕੁਝ ਪਤਾ ਲਵਾ ਕੇ ਆਈ ਆ।
ਪੈਰਾਂ 'ਚ ਪੱਥਰ ਪੁੱਥਰ ਵੀ ਪਵਾ ਕੇ ਆਈ ਤੂੰ। ਲੈ ਨਵੀਂ ਗੱਲ ਭੈਣ ਪੱਥਰ ਵਾਲੀ ਹੈਂ।
ਲੈ ਦੱਸ ਵੇ,
ਇੱਕ ਆ ਭੈਣ
ਲੈ ਦੱਸ, ਮੇਰੇ ਭੋਲੇ ਭਰਾ ਨੂੰ ਦੱਸ ਇੰਨਾ ਵੀ ਨੀ ਪਤਾ ਲੱਗਦਾ ਵੀ ਕੀ ਗੱਲਾਂ। ਸ਼ਰਾਬ ਪਿਆ ਪਿਆ ਕੇ ਨਾ ਨੂੰ ਦੇ ਕੇ 100 200 ਤਾਂ ਤੋਰ ਦੇਣੀ, ਜਾ ਪੀ ਆ ਪੀ ਆ, ਤੇ ਕੀ ਹਾਲ ਕਰਤਾ ਦਾ। ਤੂੰ ਤੇ ਇਹੋ ਹੀ ਚਾਹੁੰਨੀ ਹਾਂ ਕਿ ਸਾਰਾ ਕੁਝ ਇਹਦਾ ਹੜੱਪ ਲਾਂ। ਵੇ ਕਿਤੇ ਜ਼ਮੀਨ ਜਮੂਨ ਨਾ ਤੇ ਨਹੀਂ ਲਾਤੀ ਤੇ ਕਾਗਜ਼ਾਂ ਦੇ ਸਾਈਨ ਸੂਨ ਤੇ ਨਹੀਂ ਕਰਤੇ?
ਬਸ।
ਤੇ ਦੱਸ ਦੇ ਕਿਹੜੀ ਮੈਂ ਤੇਰੇ ਕੋਲ ਜ਼ਮੀਨ ਲੈ ਲਈ ਆ, ਇਹ ਕੱਢ ਦੇ ਉਹਦਾ ਵਹਿਮ।
ਹੈਂ
ਇੱਥੇ ਬੈਠੀ ਦੋ ਰੋਟੀਆਂ ਹੀ ਖਾਣ ਡਈ ਆ, ਕਿਹੜੀ ਮੈਂ ਜ਼ਮੀਨ ਲੈ ਲਈ ਤੇਰੇ ਕੋਲ?
ਉਹ ਜਿਹੜੀ ਥੋੜੀ ਜਿਹੀ ਬਚੀ ਨਹੀਂ ਆ, ਵੇਖ ਲੈ ਤੈਨੂੰ ਹੱਲੇ ਵੀ ਨਹੀਂ ਉਹ ਦੱਸਣ ਦੀ, ਉਹ ਵੀ ਵੇਚਣ ਦੀ ਤਦਾਰ 'ਚ ਹੀ। ਜ਼ਮੀਨ ਜਿਹੜੀ ਥੋੜੀ ਬਚੀ ਨਾ ਮੇਰੀ, ਸਰਪੰਚਾਂ ਨਾਲ ਗੱਲ ਕਰ ਆਈ ਉਹ ਵੀ ਉਹਨੂੰ ਵੇਚ ਦੇ। ਇਹ ਵੇਖ ਲਾ।
ਕਰਨ ਦਾ ਵਿਆਹ ਕਰਨ ਲੱਗੀ ਮੇਰੇ ਤੋਂ ਚੋਰੀ। ਵੇਖ ਲੈ, ਵੇਖਣਾ ਕਰਨ ਲੱਗੀ ਮੰਗਣਾ ਉਹਦਾ, ਕੱਲੀ ਜਾ ਵੱਜੀ ਆ। ਕੀ ਮੇਰੀ ਇੱਜ਼ਤ ਰਹੀ?
ਮੈਨੂੰ ਇਹ ਦੱਸ, ਤੂੰ ਕਿੱਥੇ ਜਾ ਕੇ ਲੇਖਾ ਦੇਣਾ?
ਨੀ ਭੈਣ।
ਤੂੰ ਭਰਾ ਨੂੰ ਖਾ ਗਈ ਭੈਣੇ ਚੰਗੀ ਤਰ੍ਹਾਂ।
ਨੀ ਮੇਰੀ ਗੱਲ ਸੁਣ ਲਾ।
ਮੈਂ ਤਾਂ ਸਿਰਫ ਸਾਥ ਹੀ ਛੱਡਿਆ ਸੀਗਾ, ਮੈਂ 1 ਰੁਪਈਆ ਨਹੀਂ ਸੀ ਉਹਦੇ ਕੋਲੋਂ ਲੈ ਕੇ ਗਈ ਤੇ ਤੂੰ ਉਹਦੇ ਪੱਲੇ 1 ਰੁਪਈਆ ਰਹਿਣ ਨਹੀਂ ਦਿੱਤਾ।
ਨੀ ਭੈਣ, ਮੇਰੀ ਗੱਲ ਸੁਣ ਇੱਧਰ, ਗੱਲ ਨੂੰ ਸਮਝ ਵੀ ਲਿਆ ਕਰ। ਕੀ ਖਾ ਲਿਆ ਮੈਂ ਭਰਾ ਦਾ ਹੈ? ਸਾਰੀ ਉਮਰ ਉਹਨੂੰ ਮੈਂ ਖਾਣ ਨੂੰ ਦੇਣ ਡਈ ਕਿ ਮੈਂ ਉਹਦਾ ਖਾਣ ਡਈ ਆਂ, ਸਾਂਭਣ ਡਈ, ਕਰਨ ਡਈ ਆਂ।
ਅੱਛਾ, ਦੋ ਰੋਟੀਆਂ ਦੇ ਬਦਲੇ ਤੂੰ ਉਹਦੀ ਲੱਖਾਂ ਦੀ ਜਾਇਦਾਦ ਸਾਂਭ ਲਈ, ਲੱਖਾਂ ਦੀ ਜਾਇਦਾਦ ਵੇਚਤੀ ਉਹਦੀ।
ਭੈਣੇ, ਕਿਹੜੀ ਲੱਖਾਂ ਦੀ ਜਾਇਦਾਦ? ਉਹ ਤੇ ਸਰਪੰਚ ਨੇ ਮੈਨੂੰ ਕਿਹਾ ਸੀ, ਜਾ ਤੂੰ ਲੰਮੇ ਪੈ ਜਾ ਘੜੀ ਜਾ ਕੇ।
ਨਹੀਂ ਪੈਣਾ ਨੇ ਲੰਮੇ, ਇੱਥੇ ਬਹਿ ਤੂੰ ਸੁੱਖ।
ਹਾਏ ਹਾਏ, ਉਹ ਬਹਿਣ ਦੀ ਹਾਲਾਤ 'ਚ ਹੈਗਾ ਈ, ਉਹਨੂੰ ਕਹਿ ਲੰਮੇ ਪੈ ਜਾ ਜਾ ਕੇ, ਲੰਮੇ ਪਾਉਂਦੇ।
ਨਹੀਂ ਨਹੀਂ,
ਚੱਲ ਆ ਵੀਰ, ਮੇਰੀ ਗੱਲ ਸੁਣ, ਰੈਸਟ ਕਰ ਆ, ਜਦੋਂ ਉੱਠੇਂਗਾ ਨਾ ਫਿਰ ਗੱਲ ਕਰਾਂਗੇ।
ਇਹਨੂੰ ਚਾਹ ਪਿਆਈ ਕਿ ਉਹ ਆਪਣੀਆਂ ਉਹਦੀਆਂ ਫੁਕਰੀਆਂ ਮਾਰੀ ਜਾਂਦੀਆਂ।
ਆ ਲੱਗੀ, ਚਾਹ ਹੀ ਬਣਾਉਣ ਲੱਗੀ, ਤੇਰੇ ਜੋਗੀ ਵੀ ਬਣਾਉਣੀ। ਚੱਲ ਆ ਪਹਿਲਾਂ, ਉੱਠ ਮੇਰਾ ਵੀਰ, ਉੱਠ ਉੱਠ, ਚੱਲ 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 ਅੰਦਰ ਚੱਲ, ਧਿਆਨ ਨਾਲ ਚੱਲ ਚੱਲ ਵੀਰ, ਧਿਆਨ ਨਾਲ।
ਆ ਮੇਰੀ ਗੱਲ ਸੁਣ ਭੈਣ, ਉਹ ਚੱਪਣ ਕੱਦੂ ਜੇ ਬਣਾਏ ਇਹਨੇ, ਖਾ ਕੇ ਜਾਈ ਨਾਲ ਨਾਲ ਹੀ ਤੇ ਗੱਲਾਂ ਗੁੱਲਾਂ ਸੁਣ ਕੇ ਜਾਈ ਜਿਹੜੇ ਕਹਿੰਦੇ।
ਚੱਲ ਲੰਮੇ ਤੇ ਪੈ ਜਾ ਅੰਦਰ, ਡਿੱਗ ਜਾਏਗਾ, ਐਨੂੰ ਹੋ ਜਾ।
ਜੇ ਨਾ ਨਾ ਦੱਸੂ ਤੈਨੂੰ ਕੁਛ, ਮੈਨੂੰ ਪੁੱਛ ਲਈ, ਮੈਂ ਦੱਸ ਦੂੰ ਤੈਨੂੰ।
ਚੱਲ ਦਾਦੀ ਦਾਦੀ ਉੱਠ ਕੇ ਦੱਸ।
ਕੀ ਹੁੰਦਾ ਸਿਮਰਤ ਤੈਨੂੰ? ਤੂੰ ਕਿਉਂ ਡਈ ਏਦਾਂ ਕਰਨ? ਮੈਂ ਕੀ ਕਰਾਂ? ਮੈਨੂੰ ਕੁਝ ਸਮਝ ਨਹੀਂ ਆਉਣ ਡਿਆ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਤੂੰ ਕਿਉਂ ਮਨਵੀਰ ਅੱਜ ਮੈਨੂੰ ਪ੍ਰਪੋਜ਼ ਕੀਤਾ? ਤੂੰ ਨਾ ਕਰਦਾ। ਸਿਰਫ ਜਿਹੜੀਆਂ ਮੇਰੇ ਮਨ ਦੇ ਫੀਲਿੰਗਾਂ ਮੇਰੇ ਤੱਕ ਹੀ ਰਹਿ ਜਾਂਦੀਆਂ, ਬਾਹਰ ਤੇ ਨਾ ਆਉਂਦੀਆਂ। ਪਰ ਅੱਜ ਮੈਨੂੰ ਪਤਾ ਲੱਗਾ ਕਿ ਜੇ ਮੈਂ ਮਨਵੀਰ ਨੂੰ ਪਸੰਦ ਕਰਦੀ, ਉਹ ਵੀ ਤਾਂ ਮੈਨੂੰ ਪਸੰਦ ਕਰਦਾ ਹੀ ਆ। ਪਰ ਕਿਹਾ ਉਹਨੇ ਬਸ ਬਹੁਤ ਗਲਤ ਮੌਕੇ ਤੇ, ਕਿਉਂਕਿ ਹੁਣ ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ। ਕਿਉਂਕਿ ਜੇ ਅੱਜ ਉਹ 4 ਦਿਨ ਪਹਿਲਾਂ ਮੈਨੂੰ ਕਹਿੰਦਾ, ਸ਼ਾਇਦ ਮੈਂ ਕੁਝ ਸੋਚ ਲੈਂਦੀ ਜਾਂ ਮੈਂ ਘਰੇ ਮੰਮੀ ਨਾਲ ਜਾਂ ਦੀਦੀ ਨਾਲ ਗੱਲ ਕਰਦੀ। ਪਰ ਹੁਣ ਮੈਂ ਉਹਨਾਂ ਨਾਲ ਕੀ ਗੱਲ ਕਰਾਂ? ਹੁਣ ਤੇ ਸਾਰਾ ਕੁਝ ਹੋ ਚੁੱਕਿਆ, ਮੇਰਾ ਰੋਕਾ ਵੀ ਲੱਗ ਗਿਆ। ਕਿਹੜੇ ਬਹਾਨੇ ਨਾਲ ਮੈਂ ਕੀ ਗੱਲ ਕਰਾਂ, ਕੀ ਨਾ ਗੱਲ ਕਰਾਂ ਉਹਨਾਂ ਨਾਲ? ਹੁਣ ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ। ਤੈਨੂੰ ਏਦਾਂ ਮਨਵੀਰ ਨਹੀਂ ਕਰਨਾ ਚਾਹੀਦਾ ਸੀ ਮੇਰੇ ਨਾਲ ਅੱਜ।
ਸਿਮਰਤ, ਕੀ ਹੋਇਆ? ਸਿਮਰਤ, ਸਿਮਰਤ, ਕੀ ਹੋਇਆ? ਕੀ ਗੱਲ ਹੋਈ? ਹੋ, ਚੁੱਪ ਕਰ, ਚੁੱਪ ਕਰ। ਕੀ ਗੱਲ ਹੋਈ ਤੈਨੂੰ? ਤੂੰ ਕਿਉਂ ਰੋਣ ਡਈ ਹੈ? ਕਿਉਂ ਰੋਣ ਕਿਉਂ ਰਹੀ ਹੈ? ਕਿਸੇ ਨੇ ਕੁਛ ਕਿਹਾ ਕਾਲਜ? ਕੀ ਹੋਇਆ ਸਿਮਰਤ?
ਕੁਛ ਨੀ। ਦੀਦੀ।
ਹਾਂ।
ਉਹ ਮੇਰੀ ਪੜ੍ਹਾਈ ਤੇ ਕਰਾਉਣਗੇ ਨਾ ਅੱਗੇ ਮੈਨੂੰ।
ਹੈ ਕਮਲੀ, ਕੀ ਕਹੀ ਜਾਨੀ ਆ? ਬਿਲਕੁਲ, ਮੈਂ ਉਹਨਾਂ ਨਾਲ ਗੱਲ ਕੀਤੀ। ਤੈਨੂੰ ਪਤਾ ਹੈ, ਉਸ ਦਿਨ ਨਾ ਕਿਚਨ ਦੇ ਵਿੱਚ ਨਾ ਤੇਰੀ ਮਦਰ ਇਨ ਲੋ, ਹਾਂ, ਮਾਸੀ ਜੀ ਨਹੀਂ ਆਏ ਸੀ ਤੇ ਮੇਰੇ ਨਾਲ ਗੱਲਬਾਤ ਕੀਤੀ ਬੜੀ ਸੋਹਣੀ, ਬੜੇ ਚੰਗੇ ਨੇ। ਚੁੱਪ ਕਰ ਪਹਿਲਾਂ, ਰੋ ਨਾ, ਚੁੱਪ ਕਰ। ਇਹ ਵੀ ਕੋਈ ਸੋਚਣ ਵਾਲੀ ਗੱਲ ਹੈ? ਹੈਂ? ਐਦਾਂ ਨਹੀਂ ਕਰੀਦਾ ਹੁੰਦਾ, ਰੋਈਦਾ ਥੋੜੀ ਹੁੰਦਾ ਵੈ। ਤੇ ਸ਼ੇਰ ਹੀ ਸ਼ੇਰ, ਮੇਰਾ ਛੋਟਾ ਵੀਰ ਹੈ ਨਾ। ਨਾ ਪੁੱਤਰ ਨਾ। ਮੈਂ ਉਹਨਾਂ ਨਾਲ ਸਾਰੀ ਗੱਲ ਕੀਤੀ, ਉਹ ਮੰਨ ਵੀ ਗਏ। ਕਹਿੰਦੇ ਹਾਂ, ਅਸੀਂ ਇਹਦੀ ਪੂਰੀ ਪੜ੍ਹਾਈ ਕਰਾਵਾਂਗੇ। ਤੇ ਤੂੰ ਨਾਲ ਵੈਸੇ ਕਾਲਜ ਥੋੜੀ ਜਾ ਪਾਏਂਗੀ, ਫਰਕ ਪੈ ਜਾਣਾ ਨਾ। ਤੇਰੀ ਆਨਲਾਈਨ ਪੜ੍ਹਾਈ ਕਰਾਉਣਗੇ ਜਾਂ ਇੱਕ ਸਾਲ ਇੱਧਰੋਂ ਕਰਾ ਕੇ ਨਾ ਕੁਝ ਪੇਪਰ ਵਗੈਰਾ ਸਾਈਨ ਵਗੈਰਾ ਕਰਵਾ ਲਾਂਗੇ, ਫਿਰ ਤੈਨੂੰ ਇੱਕ ਨਵੇਂ ਕਾਲਜ ਪਾ ਦੇਣਗੇ। ਟੈਨਸ਼ਨ ਕਿਉਂ ਲੈਣੀ ਹੈ, ਹੈਂ? ਤੂੰ ਟੈਨਸ਼ਨ ਨਾ ਕਿਸੇ ਗੱਲ ਦੀ ਲੈ, ਮੇਰੇ ਹੁੰਦੇ ਫਿਕਰ ਕਰਨ ਦੀ ਲੋੜ ਨਹੀਂ। ਪਤਾ, ਮੈਂ ਆਪਣੇ ਮਾਲਕਾਂ ਨਾਲ ਗੱਲ ਕਰ ਲਈ ਹੋਈ ਹੈ। ਮੈਂ ਕਿਹਾ, ਭਾਜੀ, ਮੇਰੀ ਭੈਣ ਦਾ ਵਿਆਹ ਰੱਖਿਆ ਗਿਆ ਅਚਾਨਕ। ਤਾਂ ਉਹ ਕਹਿੰਦੇ ਫਿਕਰ ਕਰਨ ਦੀ ਕੋਈ ਲੋੜ ਹੀ ਨਹੀਂ ਹੈਗੀ, ਜੋ ਚਾਹੀਦਾ ਨਾ ਸਾਨੂੰ ਦੱਸੋ, ਧੀਆਂ ਲਈ ਤੇ ਅਸੀਂ ਆਪ ਅੱਗੇ ਹੋ ਕੇ ਖਲੋਨੇ ਆ ਕਿ ਜਿੰਨਾ ਕਾਰਜ ਸਵਾਰ ਦਈਏ ਸਵਾਰ ਦਈਏ। ਤੂੰ ਰੋਣ ਕਿਉਂ ਡਈ ਆ? ਤੈਨੂੰ ਲੱਗਦਾ ਕਿਸੇ ਨੇ ਕੁਝ ਕਿਹਾ ਵੈ? ਹੈਂ? ਪੜ੍ਹਾਈ ਦੀ ਇੰਨੀ ਟੈਨਸ਼ਨ? ਆਪਣੇ ਫਰੈਂਡਸ ਯਾਦ ਆਣਗੇ ਨਾ ਤੈਨੂੰ ਸਾਰੇ, ਹੈ ਨਾ? ਚੱਲ ਚੁੱਪ ਕਰ ਜਾ। ਵੇਖ ਨਾ, ਵਿਆਹ ਤੇ ਸਾਰਿਆਂ ਨੂੰ ਸੱਦਾਂਗੀ, ਟੈਨਸ਼ਨ ਕਿਉਂ ਲੈਣੀ ਹੈ?
ਨਹੀਂ ਦੀਦੀ।
ਫਿਰ?
ਮੈਂ ਕਾਲਜ ਕਿਸੇ ਨੂੰ ਨਹੀਂ ਦੱਸਿਆ, ਨਾ ਆਪਾਂ ਕਿਸੇ ਨੂੰ ਬੁਲਾਉਣਾ ਵਾ। ਆਪਾਂ ਇੰਨੇ ਕੁ ਜਾਣੇ ਠੀਕ ਹੈ, ਆਪਾਂ ਨਹੀਂ ਕਿਸੇ ਨੂੰ ਕਹਿਣਾ ਹੋਰ।
ਠੀਕ ਹੈ, ਨਹੀਂ ਕਹਿੰਦੀ, ਨਹੀਂ ਕਹਿੰਦੀ। ਚੱਲ ਤੂੰ ਰੋ ਨਾ, ਠੀਕ ਹੈ? ਚੱਲ ਜਾ, ਮੰਮੀ ਕੋਲ ਜਾ, ਮੈਂ ਚਾਹ ਚੂ ਮੈਂ ਬਣਾ ਕੇ ਲਿਆਨੀ ਆ, ਠੀਕ ਹੈ? ਜਾ, ਜਾ। ਹੈਲੋ, ਹੈਲੋ। ਹਾਂ ਤਨਵੀਰ, ਕੀ ਹਾਲ ਹੈ? ਮੈਂ ਬਿਲਕੁਲ ਠੀਕ ਹਾਂ। ਹਾਂ ਹਾਂ, ਜੋਬ ਵੀ ਵਧੀਆ ਮੇਰੀ, ਸਭ ਵਧੀਆ ਹੈ। ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ। ਦੇਖ ਨਾ, ਤੂੰ ਮੇਰਾ ਸਭ ਤੋਂ ਵਧੀਆ ਦੋਸਤ ਹੈਗਾ ਵੈਂ, ਹਰ ਗੱਲੋਂ ਮੇਰੀ ਮਦਦ ਕਰਦਾ ਹੈ। ਹਾਂ ਹਾਂ ਹਾਂ, ਡੱਬਾ ਜ਼ਰੂਰ ਲੈ ਕੇ ਆਵਾਂਗੀ, ਕਿਉਂ ਨਹੀਂ ਲੈ ਕੇ ਆਵਾਂਗੀ, ਦੱਸ। ਇੰਨੀ ਵਧੀਆ ਜੋਬ ਲਵਾਇਆ ਤੂੰ ਮੈਨੂੰ, ਡੱਬਾ ਤੇ ਬਣਦਾ ਹੈ, ਨਾਲ ਗਿਫਟ ਵੀ ਬਣਦਾ ਹੈ। ਘਰ ਬੁਲਾਵਾਂਗੀ ਨਾ, ਮੰਮੀ ਨਾਲ ਮਿਲਵਾਵਾਂਗੀ ਨਾਲ। ਦੱਸਣਾ ਨਹੀਂ ਹੈ? ਹਾਂ, ਤੇ ਦੱਸਾਂਗੀ ਨਾ। ਚੱਲ ਠੀਕ ਹੈ। ਮੈਂ ਆਪਣਾ ਤਨਵੀਰ, ਮੈਂ ਨਾ ਕੁਝ ਕਹਿਣਾ ਸੀ। ਅਸਲ 'ਚ ਨਾ ਖੁਸ਼ਖਬਰੀ ਇਹ ਹੈਗੀ ਹੈ ਕਿ ਮੇਰੀ ਛੋਟੀ ਭੈਣ ਦਾ ਨਾ ਰਿਸ਼ਤਾ ਤੈਅ ਹੋ ਗਿਆ ਹੈ।
ਸੰਜੋਗਾਂ ਦੀ ਗੱਲ ਹੈ ਤਨਵੀਰ, ਕੀ ਕਹਿ ਸਕਦੇ ਆ। ਤਨਵੀਰ, ਮੈਂ ਕਹਿਣਾ ਸੀ ਕਿ ਮਤਲਬ ਕਿਤੋਂ ਮੈਨੂੰ ਕੋਈ ਛੋਟਾ ਮੋਟਾ ਲੋਨ ਮਿਲ ਸਕਦਾ ਹੈ? ਹੁਣ ਤਾਂ ਮੇਰੀ ਜੋਬ ਵੀ ਹੈਗੀ, ਵਧੀਆ ਹੈਗੀ ਹੈ, ਤੇ ਮੈਂ ਕਿਸ਼ਤਾਂ ਲਾ ਲਾਂਗੀ, ਬਸ ਥੋੜੀ ਜਿਹੀ ਮਦਦ ਹੋ ਜਾਂਦੀ, ਕੋਈ ਰਸਤਾ ਇਹੋ ਜਿਹਾ ਮਤਲਬ। ਹਾਂ ਹਾਂ, ਮੈਨੂੰ ਲੋਨ ਚਾਹੀਦਾ ਸੀ। ਨਹੀਂ ਤਨਵੀਰ, ਤੈਨੂੰ ਪਤਾ ਮੇਰਾ, ਮੈਂ ਪੈਸੇ ਨਹੀਂ ਫੜਦੀ ਕਿਸੇ ਕੋਲੋਂ। ਨਹੀਂ ਨਹੀਂ ਨਹੀਂ, ਤੂੰ ਮੇਰੇ ਲਈ ਇੰਨਾ ਕੁਝ ਕਰਤਾ, ਬਹੁਤ ਹੈ, thank you. ਪਰ ਨਹੀਂ ਤਨਵੀਰ, ਮੈਂ ਆਪਣੀ ਮਾਂ ਦਾ ਤੇ ਭੈਣ ਦਾ ਹੀ ਬਸ ਸੋਚਣਾ, ਤੈਨੂੰ ਪਤਾ ਮੇਰਾ ਜਿਹੜਾ ਸੁਪਨਾ ਹੈ, ਬਸ ਉਹੀ ਪੂਰਾ ਕਰ ਲਵਾਂ। ਹਾਂ, ਮੈਂ ਕੰਮ ਤੋਂ ਆ ਗਈ ਘਰ। ਅੱਛਾ, ਠੀਕ ਹੈ ਤਨਵੀਰ। ਬੈਂਕ ਤੋਂ? ਪਰ ਬੈਂਕ ਤੇ ਇੰਟਰਸਟ ਕਿੰਨਾ ਪਏਗਾ? ਕੋਈ ਹੋਰ ਨਹੀਂ ਹੈ ਜਿਹੜਾ ਤੇਰਾ ਕੋਈ ਵਾਕਫ ਹੋਵੇ, ਜਿਹਨੂੰ ਸਾਰੀ ਸਿਚੁਏਸ਼ਨ ਦੱਸੀ ਜਾਵੇ? ਠੀਕ ਹੈ। ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਬਹੁਤ ਵਧੀਆ ਹੈਗੇ ਉਹਦੇ ਇਨ-ਲਾਜ਼। ਹਾਂ, ਛੋਟੀ ਜਿਹੀ ਫੈਮਿਲੀ ਹੈ, ਮਾਂ ਬੇਟਾ। ਹਾਂ, ਚੱਲ ਠੀਕ ਹੈ, ਤੂੰ ਪਲੀਜ਼ ਮੈਨੂੰ ਦੱਸੀ ਜ਼ਰੂਰ। ਠੀਕ ਹੈ ਤਨਵੀਰ, thank you, okay bye. Bank ਤੋਂ ਲੋਨ ਤਾਂ ਬਹੁਤ ਮਹਿੰਗਾ ਪੈ ਜਾਣਾ। ਬੈਂਕ ਵਾਲੇ ਤਾਂ ਇੰਟਰਸਟ ਬੜਾ ਪਾਉਣਗੇ। ਬਾਕੀ ਕਹਿੰਦੇ ਕੋਈ ਚੀਜ਼ ਗਹਿਣੇ ਪੈਂਦੀ ਹੈ। ਸਾਡੇ ਕੋਲ ਕੀ ਹੈ ਗਹਿਣਾ ਪਾਉਣ ਨੂੰ? ਇਹ ਘਰ ਹੈ। ਇਹ ਤਾਂ ਕਦੀ ਮੈਂ ਸੁਪਨੇ 'ਚ ਵੀ ਨਾ ਸੋਚਾਂ ਕਿ ਕਦੀ ਬੈਂਕ 'ਚ ਰੱਖਾਂ। ਨਾ ਛੁਡਾਉਣਾ ਪਤਾ ਕਿੰਨਾ ਮੁਸ਼ਕਲ ਹੋ ਜਾਂਦਾ ਮੁੜ ਕੇ। ਕੀ ਕਰਾਂਗੀ ਮੈਂ? ਮਾਸੀ ਜੀ ਕਹਿ ਰਹੇ ਸੀ ਰੋਟੀ ਵਧੀਆ ਦੇ ਦੇਣਾ। ਹੁਣ ਬੰਦੇ ਕਿੰਨੇ ਹੋਣਗੇ, ਇਹ ਤਾਂ ਖੁੱਲ ਕੇ ਗੱਲ ਕੀਤੀ ਨਹੀਂ। ਸਰਪੰਚ ਭਾਵੇਂ ਜੋ ਮਰਜ਼ੀ ਕਵੇ, ਅਸੀਂ ਤਾਂ ਆਪਣੇ ਵੱਲੋਂ ਕਰਨਾ ਨਾ ਚੰਗੀ ਤਰ੍ਹਾਂ। ਛੋਟੀ ਭੈਣ ਹੈ ਮੇਰੀ, ਕੋਈ ਕਮੀ ਪੇਸ਼ੀ ਨਹੀਂ ਮੈਂ ਰਹਿਣ ਦੇਣੀ, ਉਹਨੂੰ ਲੱਗੇ ਹੀ ਨਾ ਮੇਰੀ ਵੱਡੀ ਭੈਣ ਜਿਹਨੂੰ ਭਰਾ ਦਾ ਦਰਜਾ ਉਹਨੇ ਦਿੱਤਾ ਹੈ, ਉਹ ਕੋਈ ਕਮੀ ਰਹਿਣ ਦੇਵੇ। ਆਖਰ ਰਾਤੀ ਕੰਨੀ ਵੀ ਉਹਨੂੰ ਕੁਝ ਪਾਵਾਂਗੀ। ਅੱਜ ਕੱਲ੍ਹ ਤਾਂ ਗਹਿਣੇ ਨੂੰ ਵੀ ਨਹੀਂ ਹੱਥ ਲੱਗਦਾ, ਲੱਖ ਤੋਂ ਟੱਪ ਗਿਆ ਵੈ। ਚਾਰ ਪੈਸੇ ਤੇ ਵਿਆਜੀ ਚੁੱਕਣੇ ਪੈਣੇ ਕਿਤੋਂ। ਕੌਣ ਦੇਗਾ ਮੈਨੂੰ ਵਿਆਜੀ ਪੈਸੇ? ਕਿਤੇ ਨਾ ਕਿਤੋਂ ਤਾਂ ਪਤਾ ਕਰਨੇ ਹੀ ਪੈਣੇ ਨੇ ਕਿਤੇ ਨਾ। ਹਾਂਜੀ ਮੰਮੀ।
ਅੰਜੂ, ਤੂੰ ਇੱਥੇ ਬੈਠੀ ਆ, ਉਹ ਉਧਰ ਰੋ ਰੋ ਕੇ ਅੱਖਾਂ ਲਾਲ ਕੀਤੀਆਂ।
ਹਾਂਜੀ, ਉਹ ਤੇ ਪਾਗਲ ਹੈਗੀ ਮੰਮੀ। ਤੁਸੀਂ ਚਾਹ ਪੀ ਲਈ ਹੈ?
ਅਸੀਂ ਤੇ ਪੀ ਲਈ ਤੇ ਤੂੰ ਤੇ ਪੀਤੀ ਨਹੀਂ।
ਬਸ ਉਦਾਂ ਹੀ ਮੇਰਾ ਮਨ ਨਹੀਂ ਸੀਗਾ ਮੰਮੀ, ਹੋਰ ਨਹੀਂ ਕੋਈ ਗੱਲ ਹੈਗੀ।
ਕਿਉਂ? ਲੈ, ਇੰਨੀ ਠੰਡ, ਮਨ ਨਹੀਂ ਹੈਗਾ ਤੇਰਾ।
ਬਸ ਉਦਾਂ ਹੀ ਮੰਮੀ। ਜਾਓ ਤੁਸੀਂ ਆਰਾਮ ਕਰੋ ਮੰਮੀ ਉੱਧਰ।
ਨਹੀਂ ਅੰਜੂ, ਗੱਲ ਸੁਣ, ਕੀ ਹੋਇਆ? ਕੋਈ ਪਰੇਸ਼ਾਨੀ ਹੈ?
ਨਹੀਂ ਨਹੀਂ ਮੰਮੀ, ਕੋਈ ਪਰੇਸ਼ਾਨੀ ਨਹੀਂ, ਮੈਂ ਠੀਕ ਹਾਂ ਬਿਲਕੁਲ। ਵੇਖੋ ਕੰਮ ਤੋਂ ਆਈ ਹਾਂ, ਠੀਕ ਹਾਂ, ਮੈਨੂੰ ਕੀ ਹੋਣਾ ਹੈ?
ਨਹੀਂ ਨਹੀਂ ਨਹੀਂ, ਤੇਰਾ ਚਿਹਰਾ ਉਤਰਿਆ।
ਦੱਸ ਸੰਜੂ, ਕੋਈ ਉੱਥੇ ਨੌਕਰੀ ਵੱਲੋਂ ਤਾਂ ਨਹੀਂ ਕੋਈ ਗੱਲ ਹੋਈ?
ਨਹੀਂ ਨਹੀਂ ਮੰਮੀ।
ਹਾਂ।
ਨੌਕਰੀ ਜਿੱਥੇ ਮੈਂ ਕਰਦੀ ਉਹ ਬਹੁਤ ਵਧੀਆ ਹੈਗੇ ਨੇ, ਸਾਰੇ ਬੜੇ ਇੱਜ਼ਤ ਮਾਨ ਕਰਦੇ ਨੇ। ਸੱਚੀ ਕਿਸਮਤ ਵਾਲੀ ਆ। ਤੁਸੀਂ ਕਹਿੰਦੇ ਹੋ ਨਾ ਨੌਕਰੀ ਚੰਗੀ ਨਹੀਂ ਮਿਲਦੀ, ਜੇ ਚੰਗੀ ਮਿਲ ਜੇ ਤੇ ਦੂਰ ਮਿਲਦੀ ਹੈ, ਜੇ ਕੋਲ ਮਿਲੇ ਤੇ ਪੈਸੇ ਘੱਟ ਮਿਲਦੇ ਨੇ। ਮੈਂ ਕਿਸਮਤ ਵਾਲੀ ਆ, ਸਾਰਾ ਕੁਝ ਉਲਟਾ ਹੀ ਹੋਇਆ। ਲਾਗੇ ਵੀ ਹੈ, ਚੰਗੇ ਵੀ ਹੈ, ਪੈਸੇ ਵੀ ਚੰਗੇ ਦਿੰਦੇ ਨੇ।
ਤੇ ਫਿਰ ਇੰਨੀ ਟੈਨਸ਼ਨ ਕਾਹਦੀ ਲੈਣ ਦੀ?
ਟੈਨਸ਼ਨ?
ਹਾਂ।
ਮੰਮੀ, ਆਪਾਂ ਸਾਲ ਪਵਾ ਦਈਏ ਵਿਆਹ 'ਚ।
ਸਾਲ?
ਹਾਂ।
ਉਹ ਤੇ ਬਾਊ ਮੈਂ 2-3 ਮਹੀਨੇ ਦਾ ਟਾਈਮ ਲਿਆ, ਉਹ ਤੇ ਕਹਿੰਦੇ 10 ਦਿਨਾਂ 'ਚ ਵਿਆਹ ਕਰ ਦਿਓ।
10 ਦਿਨ ਮੰਮੀ?
ਹਾਂ।
10 ਦਿਨਾਂ 'ਚ ਕਿਹੜੀ ਤਿਆਰੀ ਹੋਏਗੀ? ਸਾਡੇ ਪੱਲੇ ਕੀ ਹੈਗਾ ਵੈ? ਠੀਕ ਹੈ, ਮੈਂ ਨੌਕਰੀ ਚੰਗੀ ਕਰਦੀ ਹਾਂ, ਮੈਂ ਕਿਤੇ ਨਾ ਕਿਤੇ ਇੰਤਜ਼ਾਮ ਕਰਾਂਗੀ, ਪਰ ਮੰਮੀ 10 ਦਿਨਾਂ 'ਚ ਕੁਝ ਨਹੀਂ ਹੋਣਾ, ਕੁੜੀ ਵਿਆਹਣੀ ਹੈ।
ਤੇ ਅੰਜੂ ਤਿਆਰੀ, ਉਹ ਤੇ ਕਹਿੰਦੇ ਸਾਰਾ ਕੁਝ ਆਪਾਂ ਕਰਾਂਗੇ, ਕੋਈ ਟੈਨਸ਼ਨ ਨਾ ਲਿਓ, ਜੇ ਵੋ। ਤੇ ਨਾਲੇ ਉਹਦੀ ਸੱਸ ਤੈਨੂੰ ਰਸੋਈ 'ਚ ਕੀ ਕਹਿ ਕੇ ਗਈ? ਤੇਰੇ ਨਾਲ ਗੱਲਾਂ ਕਰਨ ਦੀ ਨਾ?
ਹਾਂ ਮੰਮੀ, ਉਹ ਨਾ ਆਏ ਸੀ ਮਾਸੀ ਜੀ ਹੁਣੀ ਰਸੋਈ 'ਚ, ਮੈਨੂੰ ਨਾ ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਰਹੇ।
ਹਾਂ।
ਮੇਰੇ ਬਾਰੇ ਪੁੱਛਗਿੱਛ ਕਰਦੇ ਰਹੇ। ਮੈਂ ਚਲੋ ਕੋਈ ਨਹੀਂ, ਵੱਡੇ ਨੇ, ਦੁਨੀਆਦਾਰੀ ਹੈ, ਜੋ ਪੁੱਛਣਗੇ ਦੱਸਣਾ ਤੇ ਪੈਣਾ ਹੀ ਆ, ਅਕਸਰ ਸਾਰੀ ਉਮਰ ਉਹਨਾਂ ਦੇ ਨਾਲ ਹੀ ਹੁਣ ਰਹਿਣਾ। ਕਹਿੰਦੇ ਸੀ ਚਾਹੀਦਾ ਤੇ ਕੁਝ ਨਹੀਂ, ਜਿਵੇਂ ਵਿਮਲ ਭਾਬੀ ਨੇ ਕਿਹਾ, ਪਰ ਰੋਟੀ ਵਧੀਆ ਦੇ ਦੇਣਾ।
ਹਾਂ। ਰੋਟੀ?
ਹਾਂ, ਮੈਂ ਵੀ ਏਦਾਂ ਹੀ ਸੋਚੀ ਪੈ ਗਈ ਕਿ ਗੱਲ ਤੇ ਕਿਸੇ ਚੀਜ਼ ਦੀ ਨਹੀਂ ਸੀ ਹੋਈ। ਬਸ ਕਹਿੰਦੇ ਸੀ ਗੁਰਦੁਆਰੇ ਲਾਵਾਂ ਦੇ ਕੇ ਚਾਹ ਪਿਆ ਕੇ ਤੋਰ ਦੇਣਾ। ਭਾਬੀ ਨੂੰ ਤੇ ਇਹੀ ਕਹਿੰਦੇ ਸੀ ਕਿ ਸਰਪੰਚ ਬਾਕੀ ਸਭ ਕੁਝ ਦੇਗਾ, ਪਰ ਉਹਨਾਂ ਕਿਹਾ ਰੋਟੀ ਦੇ ਦੇਣਾ ਚੱਜ ਨਹੀਂ। ਕਹਿੰਦੇ ਮੇਰੇ ਚਾਰ ਰਿਸ਼ਤੇਦਾਰ ਆਣਗੇ, ਆਂਢ ਗੁਆਂਢ ਆਏਗਾ, ਮੁੰਡੇ ਦੇ ਯਾਰ ਦੋਸਤ ਵੀ ਹੋਣਗੇ, ਹੋਰ ਕੁਝ ਨਹੀਂ ਸਾਨੂੰ, ਬਸ ਰੋਟੀ ਸੋਹਣੀ ਹੋਵੇ, ਬਾਕੀ ਸਾਨੂੰ ਭਾਵੇਂ ਤਿੰਨੀ ਕੱਪੜੀ ਕੁੜੀ ਦੇ ਦਿਓ। ਮੰਮੀ, ਰੋਟੀ ਦਾ ਮਤਲਬ ਅਕਸਰ ਸਾਡੀ ਧੀ ਹੈ।
ਹਾਂ।
ਉਹਨੂੰ ਹੱਥੀ ਕੰਨੀ ਤਾਂ ਥੋੜਾ ਕੁਝ ਪਾਵਾਂਗੇ ਨਾ, ਬੁੱਚਿਆ ਤੇ ਧੀਆਂ ਨੂੰ ਤੋਰੀਦਾ ਹੀ ਨਹੀਂ। ਚਾਰ ਕੱਪੜੇ ਤਾਂ ਬਣਾਵਾਂਗੇ। ਲੱਖ ਦੁਨੀਆਦਾਰੀ ਚ ਮੰਮੀ ਕਹਿ ਦੇਣ ਕਿ ਕੁਝ ਨਹੀਂ ਚਾਹੀਦਾ, ਪਰ ਕਹਿੰਦੇ ਨਾ ਥੋੜਾ ਬਹੁਤਾ ਤਾਂ ਕੱਜਣਾ ਹੀ ਪੈਂਦਾ ਹੈ।
ਪਰ ਉਹ ਤੇ ਪੁੱਤ ਆਪਾਂ ਕਰਾਂਗੇ, ਤੇ ਵਿਮਲ ਤੇ ਕਹਿੰਦੀ ਬਾਕੀ ਤੁਸੀਂ ਕੋਈ ਟੈਨਸ਼ਨ ਨਾ ਲਿਓ, ਅਸੀਂ ਆਪੇ ਮਾਸੀ ਜੀ ਸਾਰਾ ਕੁਝ ਕਰਾਂਗੇ, ਸਰਪੰਚ ਮੇਰਾ ਘਰ ਵਾਲਾ ਰਲ ਕੇ ਸਾਰਾ ਕੁਝ। ਪੁੱਤ ਮੈਂ ਤੇ ਉਹਨੂੰ ਸਾਰਾ ਕੁਝ ਆਪਣੇ ਘਰ ਦਾ ਮਾਹੌਲ ਦੱਸਿਆ।
ਮੰਮੀ ਦੱਸਤਾ, ਸੁਣੋ, ਰਿਸ਼ਤਾ ਉਹਨਾਂ ਨੇ ਅੱਗੇ ਲਾ ਕੇ ਕਰਵਾਤਾ।
ਹਾਂ।
ਠੀਕ ਹੈ ਨਾ, ਘਰ-ਬਾਰ ਵਾਕਈ ਚੰਗਾ ਵਾ, ਚਲੋ ਇੱਕ ਵਾਰੀ ਜਾ ਕੇ ਵੇਖ ਵੀ ਆਵਾਂਗੇ। ਵੈਸੇ ਉਹਨਾਂ ਦੀ ਜ਼ੁਬਾਨ ਤੇ ਇਤਬਾਰ ਹੈ, ਉਹਨਾਂ ਨੇ ਕਿਹਾ ਜਾਓ, ਮੁੰਡਾ ਕੱਲਾ ਕੱਲਾ, ਮਾਂ ਵੈ।
ਹਾਂ।
ਚਲੋ ਮਾਮਾ ਉਸ ਦਿਨ ਆਇਆ, ਮੱਥੇ ਲੱਗ ਗਿਆ, ਪਤਾ ਲੱਗ ਗਿਆ ਕੋਈ ਚੀਜ਼ਾਂ ਦਾ। ਉਹਨਾਂ ਨੇ ਦੱਸ ਵੀ ਦਿੱਤਾ ਉਹਨੇ ਪਿੰਡ ਹੀ ਰਹਿਣਾ ਹੁੰਦਾ ਹੈ। ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ। ਦੁਨੀਆਦਾਰੀ 'ਚ ਹਰ ਕੋਈ ਕਹਿੰਦਾ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਹੱਥ ਥੋੜ੍ਹੇ ਇੰਜ ਤਾਂ ਕਰਦੇ ਨੇ।
ਸਾਡੇ ਲਈ ਉਹ ਕੋਈ ਬੋਝ ਥੋੜੀ ਕਿਸੇ ਗੱਲ ਦੀ, ਉਹਨੂੰ ਧੱਕਾ ਦੇ ਦਈਏ, ਜਾ ਤੂੰ। ਅਗਲਿਆਂ ਨੇ ਕਹਿਤਾ ਬਸ ਤੁਸੀਂ ਨਾ ਤਿੰਨੀ ਕੱਪੜੀ ਕੁੜੀ ਦੇ ਦਿਓ, ਪਰ ਸਾਡੀ ਤਾਂ ਧੀ ਹੈ ਨਾ, ਆਪਾਂ ਐਡੀ ਵੀ ਥੋੜੀ ਗਲੋਂ ਲਾਹਣੀ ਹੈ, ਉਹਨੂੰ ਧੱਕਾ ਦੇ ਦਈਏ ਕਿ ਨਾ ਪੁੱਤ ਤੇਰੇ ਲਈ ਕੱਪੜਾ ਹੀ ਨਾ, ਥੋੜਾ ਜਿਹਾ ਵੀ ਗਹਿਣਾ ਗਈ ਤੇ ਨਾ ਹੀ ਆਪਾਂ ਰੋਟੀ ਚੱਜ ਦੀ ਖਵਾ ਸਕਦੇ ਕਿ ਮੈਂ ਇੰਨੇ ਜੋਗੀ ਨਹੀਂ ਗੀ। ਮੈਂ ਤੇ ਮੰਮੀ ਬਸ ਨਾ ਇਹ ਸੋਚਣੀ ਆ ਕਿ ਮੰਮੀ ਕਿਤੋਂ ਲੋਨ ਮਿਲ ਜਾਵੇ ਮੈਨੂੰ, ਮੈਂ ਤਾਂ ਕਦੇ ਕੋਈ ਚੀਜ਼ ਲਿੱਤੀ ਨਹੀਂ। ਉਹ ਕਹਿੰਦੇ ਸਿਬਲ ਵੀ ਹੋਣਾ ਚਾਹੀਦਾ, ਮੈਨੂੰ ਲੋਨ ਕਿਤੋਂ ਮਿਲ ਜੇ ਨਾ, ਮੈਂ ਸਿਮਰਤ ਦੇ ਵਿਆਹ ਤੇ ਚਾਅ ਪੂਰੇ ਲਾਣਾ ਚਾਹੁੰਦੀ ਆ, ਉਹਦੀ ਮਹਿੰਦੀ ਦੀ ਰਸਮ, ਗੌਣ ਬਿਠਾਉਣਾ ਚਾਹੁੰਦੀ ਆ, ਸੋਹਣਾ ਵਿਆਹ ਕਰਨਾ ਚਾਹੁੰਦੀ ਆ, ਸੋਹਣੀਆਂ ਚੀਜ਼ਾਂ ਮੇਰੀ ਭੈਣ ਪਾਵੇ, ਲਹਿੰਗਾ ਪਾਇਆ ਹੋਵੇ, ਕਲੀਰੇ ਸੱਜੇ ਹੋਣ, ਮਹਿੰਦੀ ਲੱਗੀ ਹੋਵੇ। ਹਾਏ, ਕਿੰਨੀ ਸੋਹਣੀ ਲੱਗੇਗੀ ਨਾ ਮੰਮੀ। ਜਦੋਂ ਜਾਏਗੀ ਨਾ ਡੋਲੀ 'ਚ, ਉਹਨੂੰ ਸੁੱਚਾ ਗਹਿਣਾ ਪਾ ਕੇ ਤੋਰਾਂਗੇ, ਪਿੱਤਲ ਦਾ ਪਾ ਕੇ ਨਹੀਂ ਤੋਰਾਂਗੇ ਜਿਵੇਂ ਲੋਕੀ ਪਾ ਦਿੰਦੇ ਨੇ ਨਾ। ਸੋਹਣੀ ਤਰ੍ਹਾਂ ਭੇਜਾਂਗੇ ਉਹਨੂੰ, ਤੇ ਸੱਸ ਕਹੇਗੀ ਚਾਹੇ ਕੁਝ ਵੀ ਹੈ, ਧੀ ਨੂੰ ਸੋਹਣੀ ਤਰ੍ਹਾਂ ਤੋਰ ਹੀ ਦਿੱਤਾ ਹੈ। ਕਹਿੰਦੇ ਤਾਂ ਹਰ ਕੋਈ ਹੈ ਨਾ ਸਾਡੇ ਕੋਲ ਕੁਝ ਨਹੀਂ, ਪਰ ਧੀਆਂ ਤੋਂ ਉੱਪਰ ਕੋਈ ਚੀਜ਼ ਹੁੰਦੀ ਹੈ?
ਪੁੱਤ ਹੁੰਦੀ ਤੇ ਨਹੀਂ, ਪਰ ਆਪਣੇ ਘਰ ਦਾ ਵੀ ਮਾਹੌਲ ਵੇਖ ਨਾ, ਤੂੰ ਕਿੰਨੀ ਕੁ ਟੈਨਸ਼ਨ ਅੰਜੂ ਝੱਲੇਂਗੀ? ਤੂੰ ਸਾਰੀ ਉਮਰ ਲੋਨ ਲੈ ਕੇ ਤੇ ਕਿਸ਼ਤਾਂ ਤਾਰਦੀ ਰਹੇਂਗੀ ਤੇ ਆਪਣੀ ਜ਼ਿੰਦਗੀ ਬਾਰੇ ਵੀ ਕੁਛ ਸੋਚ।
ਫਿਰ ਕੀ? ਮੰਮੀ, ਇੱਕ ਭੈਣ ਤਾਂ ਵਿਆਹਣੀ ਮੈਂ, ਇੱਥੇ ਕਿਹੜੀਆਂ ਚਾਰ ਹੈਗੀਆਂ ਨੇ ਜਿਨ੍ਹਾਂ ਦਾ ਇੱਕ ਗਈ ਤੇ ਦੂਜੀ ਦੀ ਟੈਨਸ਼ਨ, ਦੂਜੀ ਗਈ ਤੇ ਤੀਜੀ ਦੀ ਟੈਨਸ਼ਨ। ਮੈਨੂੰ ਕਾਹਦੀ? ਇੱਕ ਦੇ ਲਈ ਮੈਂ ਕਰਦੀ ਰਵਾਂਗੀ, ਬਸ ਵਿਆਹ ਹੀ ਤਾਂ ਕਰਨਾ ਹੈ। ਬਾਅਦ ਚ ਕਿਹੜੀ ਕੋਈ ਇਹੋ ਜਿਹੀ ਗੱਲ ਹੈਗੀ ਹੈ, ਦਿਨ ਤਿਉਹਾਰ ਕਦੀ ਕਿਤੇ ਆਉਂਦਾ ਹੈ, ਸੋਹਣੀ ਤਰ੍ਹਾਂ ਲੈ ਕੇ ਜਾਵਾਂਗੇ। ਉਹਨਾਂ ਨੇ ਕਿਹੜੀ ਕੋਈ ਡਿਮਾਂਡ ਰੱਖੀ ਹੈ, ਜਿਹੜਾ ਕੁਝ ਮੰਗਣਗੇ। ਬੜੇ ਚੰਗੇ ਨੇ ਵਿਮਲ ਭਾਬੀ, ਕਹਿੰਦੇ ਕੁੜੀ ਰਾਜ ਕਰੇਗੀ ਰਾਜ। ਜੇ ਸਾਡੀ ਧੀ ਰਾਜ ਕਰਨ ਚੱਲੀ ਹੈ ਤਾਂ ਅਸੀਂ ਜਵਾਈ ਭਾਈ ਨੂੰ ਥੋੜਾ ਜਿਹਾ ਵੀ ਮਾਨ ਨਹੀਂ ਚੰਗਾ ਦੇ ਸਕਦੇ, ਜੋ ਵੀ ਉਹਦਾ ਹੱਕ ਬਣਦਾ ਹੈ? ਮੈਂ ਸ਼ੌਂਕ ਪੂਰੇ ਕਰਨੇ ਨੇ, ਮੈਂ ਲੋਨ ਲੈਣਾ ਮੰਮੀ, ਕਿਤੋਂ ਪਤਾ ਕਰਨਾ ਮੈਂ।
ਅੰਜੂ, ਸ਼ੌਂਕ ਤੇ ਪੂਰੇ ਕਰਨੇ ਆ ਪੁੱਤ, ਲੋਨ ਦਾ ਤੇ ਨਾਂ ਵੀ ਬੁਰਾ, ਲੋਨ ਨਹੀਂ ਮੁੜ ਕੇ ਲਾਏ ਜਾਂਦੇ ਹੁੰਦੇ।
ਕਿਉਂ ਮੰਮੀ?
ਨਹੀਂ ਪੁੱਤ।
ਇਹ ਤਾਂ ਕਹਿਣ ਦੀਆਂ ਗੱਲਾਂ ਕਿ ਉਮਰਾਂ ਨਿਕਲ ਜਾਂਦੀਆਂ ਨੇ, ਕਰਜ਼ਾ ਤੇ ਪੋਤੇ ਪੋਤਰੀਆਂ ਵੀ ਉਤਾਰਦੇ ਨੇ, ਪਰ ਐਦਾਂ ਦੀ ਕੋਈ ਗੱਲ ਨਹੀਂ, ਇਹ ਲੋਕਾਂ ਦੀਆਂ ਕਹਿਣੀਆਂ ਹੈ।
ਹਾਂ।
ਮੇਰੇ ਤੇ ਤੁਸੀਂ ਇੰਨਾ ਦਾ ਫਖਰ ਕਰੋ ਕਿ ਮੈਂ ਲਾਹ ਦਾਂਗੀ, ਬਸ ਤੁਸੀਂ ਆਪਣਾ ਧਿਆਨ ਰੱਖਿਆ ਕਰੋ, ਤੁਸੀਂ ਟੈਨਸ਼ਨ ਨਾ ਲਵੋ।
ਪੁੱਤ ਫਕਰ ਤੇ ਮੈਨੂੰ ਤੇਰੇ ਤੇ ਬਹੁਤ ਆ, ਪਰ ਤੂੰ ਕਿੰਨੀ ਵੇਖ ਸਾਰਾ ਇਹ ਚਾਰ ਚੁਫੇਰੇ ਦੀ ਟੈਨਸ਼ਨ ਮੇਰੀ ਧੀ ਏ।
ਕੋਈ ਗੱਲ ਨਹੀਂ ਮੰਮੀ, ਤੇਰਾ ਵੱਡਾ ਪੁੱਤ ਨਹੀਂ ਆ?
ਪੁੱਤ ਤੇ ਹੈਗਾ ਪੁੱਤ, ਤੂੰ ਵੀ ਕੱਲ ਨੂੰ ਆਪਣੇ ਘਰ ਆਖਰ ਤੇ ਜਾਣਾ ਹੀ ਆ।
ਫੇਰ ਇਹੀ ਗੱਲ ਮੰਮੀ।
ਨਹੀਂ ਪੁੱਤ, ਧੀਆਂ ਵੀ ਕਦੀ ਕਿਸੇ ਨੇ ਘਰ ਰੱਖੀਆਂ?
ਹਾਂ, ਮੇਰੀ ਮਾਂ ਰੱਖੇਗੀ। ਚੱਲ ਧੀਆਂ ਨਹੀਂ ਨਾ ਰੱਖੀਆਂ, ਧੀ ਤਾਂ ਮਾਂ ਰੱਖ ਸਕਦੀ ਨਾ, ਮੈਂ ਆਪਣੀ ਮਾਂ ਨੂੰ ਰੱਖਾਂਗੀ ਪੁੱਤ ਬਣ ਕੇ।
ਪੁੱਤ।
ਮੰਨ ਜਿਆ ਕਰ ਮੰਮੀ, ਬਸ ਕਰ।
ਮਾਵਾਂ ਧੀਆਂ ਘਰ ਵੀ ਨਹੀਂ ਰਹਿ ਪਾਉਂਦੀਆਂ ਨਾ।
ਐਸੇ ਘਰ 'ਚ ਰਵਾਂਗੇ ਤੂੰ ਤੇ ਮੈਂ, ਟੈਨਸ਼ਨ ਕਿਉਂ ਲੈਂਦੀ ਹੈ? ਮੈਂ ਨਾ ਕਿਸੇ ਨਾਲ ਗੱਲ ਕੀਤੀ ਹੋਈ ਹੈ, ਜਿਹਨੇ ਮੈਨੂੰ ਨੌਕਰੀ ਲਵਾਇਆ ਨਾ, ਮੈਂ ਉਸੇ ਨਾਲ ਗੱਲ ਕੀਤੀ ਹੈ। ਉਹ ਕਹਿੰਦਾ ਮੈਂ ਲੋਨ ਦਾ ਪਤਾ ਕਰਵਾ ਦਵਾਂ ਘੱਟ ਵਿਆਜ ਤੇ। ਇੱਕ ਵਾਰੀ ਮਿਲ ਲੈਂਦੇ ਮੰਮੀ, ਇਹ ਵੇਖੀ ਸਿਮਰਤ ਦਾ ਵਿਆਹ ਕਰਦੀ, ਉਹਦੀ ਸੱਸ ਵੀ ਕਹੇਗੀ ਕਿ ਵਾਕਈ ਵਿਆਹ ਕੀਤਾ ਹੈ। ਠੀਕ ਹੈ ਨਾ ਮੰਮੀ?
ਪੁੱਤ, ਮੇਰਾ ਤੇ ਮਨ ਨਾ ਡੱਕੇ ਡੋਲੇ ਖਾਂਦਾ।
ਛੱਡੋ ਮੰਮੀ, ਤੁਸੀਂ ਹੌਸਲਾ ਛੱਡ ਦੋਗੇ ਤੇ ਮੈਨੂੰ ਕੌਣ ਦੇਗਾ? ਉਹ ਕੀ ਕਰਦੀ ਹੈ, ਰੋਂਦੇ ਹੀ ਫੇਰ।
ਹਾਂ, ਉਹਨੇ ਤੇ ਏਡੀਆਂ ਏਡੀਆਂ ਅੱਖਾਂ ਸਜਾ, ਉਹਨੂੰ ਸਮਝਾਇਆ ਕਰ ਤੂੰ।
ਕਮਲੀ ਹੈ। ਉਹ ਕਮਲੀ ਗਈ ਹੈ, ਕਹਿੰਦੀ ਮੇਰੀ ਪੜ੍ਹਾਈ ਛੁਡਵਾ ਦੋਗੇ? ਮੈਂ ਕਿਹਾ ਨਹੀਂ ਛੁੱਟਦੀ। ਮੈਂ ਕਹਿਤਾ ਮਾਸੀ ਜੀ ਉਹਨਾਂ ਨੂੰ ਕਿ ਪੜ੍ਹਾਈ ਕਰਾਣੀ ਤੇ ਉਹਦਾ ਖਰਚਾ ਮੈਂ ਚੁੱਕਣਾ ਹੈ। ਅਗਲੇ ਪਤਾ ਕਹਿੰਦੇ, ਤੂੰ ਕਿਉਂ ਚੁੱਕੇਂਗੀ, ਸਾਡੀ ਜ਼ਿੰਮੇਵਾਰੀ ਹੈ। ਇੰਨੀ ਸੋਹਣੀ ਗੱਲ ਕੀਤੀ ਉਹਨਾਂ ਨੇ।
ਨਹੀਂ ਤੇ ਉਹ ਹੁਣੇ ਹੀ ਰੋ ਰੋ ਕੇ ਅੱਖਾਂ ਸਜਾਈਆਂ, ਹੁਣੇ ਉਹਦਾ ਡੋਲਾ ਤੋੜਨ ਲੱਗੇ।
ਕਮਲੀ ਗਈ, ਮੈਂ ਜਾਣੀ ਉਹਦੇ ਕੋਲੋਂ, ਠੀਕ ਹੈ?
ਉਹਨੂੰ ਸਮਝਾ ਪੁੱਤ।
ਤੁਸੀਂ ਇੱਥੇ ਬਵੋ ਤੇ ਮੈਂ ਸਬਜ਼ੀ ਭਾਜੀ ਵੇਖਾਂ, ਠੀਕ ਹੈ ਮੰਮੀ?
ਹਾਂ, ਠੀਕ ਹੈ, ਠੀਕ ਹੈ।